ਰਾਜ ਸਭਾ ਮੈਂਬਰ ਸੰਤ ਸੀਚੇਵਾਲ ਦੇ ਯਤਨਾ ਸਦਕਾ ਮੋਗਾ ਦੀ ਧੀ ਸੀਰੀਆ ਤੋਂ ਘਰ ਪਰਤੀ ਹੈ ਟੂਰਿਸਟ ਵੀਜੇ ਤੇ ਦੁਬਈ ਗਈ ਪੀੜਤਾ ਦਾ ਇਲਜ਼ਾਮ ਹੈ ਕਿ ਦੁਬਈ ਜਾ ਕੇ ਉਸ ਨਾਲ ਧੋਖਾ ਹੋਇਆ ਤੇ ਉਸ ਨੂੰ ਜ਼ਬਰਨ ਦੁਬਈ ਤੋਂ ਸੀਰੀਆ ਪੇਜ ਦਿੱਤਾ ਗਿਆ ਅਜਿਹੇ ਵਿੱਚ ਉਸ ਨੇ ਆਪਣੇ ਘਰਦਿਆਂ ਦੇ ਨਾਲ ਸੰਪਰਕ ਕੀਤਾ ਤੇ ਸਰਕਾਰ ਤੇ ਪ੍ਰਸ਼ਾਸਨ ਤੋਂ ਉਸ ਨੂੰ ਵਾਪਸ ਭਾਰਤ ਲਿਆਉਣ ਦੀ ਅਪੀਲ ਕੀਤੀ ਇਸ ਸੌਖੀ ਘੜੀ ਦੇ ਵਿੱਚ ਐਮਪੀ ਸੰਤ ਸੀਚੇਵਾਲ ਪੀੜਤਾ ਦੇ ਲਈ ਮਸੀਹਾ ਬਣ ਕੇ ਆਏ ਜਿਨ੍ਹਾਂ ਦੇ ਯਤਨਾ ਸਦਕਾ ਉਸ ਦੀ ਘਰ ਵਾਪਸੀ ਹੋ ਸਕੀ ਹੈ ਮੈਂ ਜੀ ਟੂਰਿਸਟ ਵੀਜ਼ੇ ਤੇ ਗਈ ਸੀਗੀ 1 ਮਹੀਨੇ ਦਾ ਵੀਜ਼ਾ ਦਿੱਤਾ ਸੀ ਮੈਨੂੰ ਉਹਨਾਂ ਨੇ ਕਿਹੜੀ ਕੰਟਰੀ ਜਾਣਾ ਸੀ ਆ ਮੈਂ ਅੰਡਵੇਈ ਲਈ ਗਈ ਸੀਗੀ ਹਾਂਜੀ ਸੂਨੀਆ ਨਾਮ ਦੇ ਜੰਟਾ ਜਿੰਨਾਂ ਕੋਲੇ ਗਈ ਸੀਗੀ ਮੈਂ ਹਾਂਜੀ ਉਹਨਾਂ ਨੇ ਮੈਨੂੰ ਘਰ ਦੇ ਕੰਮ ਵਾਸਤੇ ਬੁਲਾਇਆ ਸੀਗਾ ਤੇ ਵੀ ਹਰ ਰੋਜ਼ ਮੈਨੂੰ ਕਹਿੰਦੇ ਰਹੇ ਵੀ ਤੈਨੂੰ ਫੈਮਿਲੀ ਵਾਲੇ ਅੱਜ ਲੈਣ ਆਉਣਗੇ 1 ਮਹੀਨਾ ਉਹਨਾਂ ਨੇ ਮੇਰਾ ਆਈ ਨਿਗਾਤਾ ਜਦ ਮੇਰਾ 25 ਤਰੀਕ ਨੂੰ ਉਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਤੇਰਾ ਸੀਰੀਆ ਦਾ ਵੀਜ਼ਾ ਲਵਾਇਆ ਵਾ ਜਣੀ ਕਿ ਮੈਨੂੰ ਸੀਰੀਆ ਦਾ ਨਹੀਂ ਬੋਲਾ ਸੀ ਮੈਨੂੰ ਉਹਨਾਂ ਨੇ ਕਿਹਾ ਸੀਗਾ ਵੀ ਜਾਰਡਨ ਦੇ ਵਿੱਚ ਸ਼ਹਿਰ ਪੈਂਦਾ ਸੂਰੀਆ ਵੀ ਤੁਸੀਂ ਉੱਥੇ ਕੰਮ ਕਰਨ ਜਾਣਾ ਵਾ ਤੇ ਮੈਂ ਆਪਣੀ ਫੈਮਿਲੀ ਨਾਲ ਗੱਲ ਕੀਤੀ ਤੇ ਮੇਰੇ ਫੈਮਿਲੀ ਵਾਲੇ ਕਹਿੰਦੇ ਵੀ ਤੂੰ ਨਹੀਂ ਉੱਥੇ ਨਹੀਂ ਜਾਣਾ ਵੀ ਤੁਸੀਂ ਇਹਦਾ ਪਾਸਪੋਰਟ ਵਾਪਸ ਜਿਦੇ ਉਸਨੂੰ ਇੰਡੀਆ ਵਾਪਸ ਹੀ ਬਣਾਉਣਾ ਗਾ ਨਹੀਂ ਭੇਜਣਾ ਪਰ ਉਹਨਾਂ ਨੇ ਮੇਰਾ ਪਾਸਪੋਰਟ ਵਗੈਰਾ ਨਹੀਂ ਦਿੱਤਾ ਉਹ ਕਹਿੰਦੇ ਵੀ ਤੁਸੀਂ 2 ਲੱਖ ਰੁਪਇਆ ਦੋ ਸੀ ਫਿਰ ਪਾਸਪੋਰਟ ਵਗੈਰਾ ਦੇਵਾਂਗੇ ਇਹਨਾਂ ਦਾ ਰੋਦੂ ਬਾਅਦ ਮੈਨੂੰ ਉਹਨਾਂ ਨੇ ਉੱਥੇ ਭੇਜਦਾ ਮੈਂ ਫਿਰ ਵੀ ਉਹਨਾਂ ਨੂੰ ਬੋਲਿਆ ਵੀ ਮੈਂ ਸੀਰੀਆ ਨਹੀਂ ਜਾਣਾ ਉਹਨੇ ਸਾਰਾ ਆਨਲਾਈਨ ਹੀ ਕਰਵਾਤਾ ਸਾਡਾ ਟਿਕਟ ਵੀਜ਼ਾ ਵੀ ਜਣੀ ਕਿ ਕੱਲਾ ਪਾਸਪੋਰਟ ਹੀ ਸੀਗਾ ਮੇਰੇ ਕੋਲ ਮੈਨੂੰ ਸਾਰਾ ਕੁਝ ਮੂਰਵ ਵਗੈਰਾ ਆਪ ਲਵਾ ਕੇ ਆਏ ਸੀਗੇ 에어ਪੋਰਟ ਤੇ ਨਾਲ ਗਏ ਸੀਗੇ ਮੇਰੇ ਫੈਮਿਲੀ ਵਾਲਿਆਂ ਨੇ ਕੰਪਲੀਟ ਕੀਤੀ ਸੀ ਜੀ ਮੂਗ ਜਲੇ ਦੇ ਰੱਚ ਮੂਗ ਜਲੇ ਨਹੀਂ ਆ ਮੈਂ ਤੇ ਉੱਥੋਂ ਬਾਬਾ ਜੀ ਦਾ ਨੰਬਰ ਮਿਲਿਆਸ ਮੇਰੀ ਫੈਮਿਲੀ ਨੂੰ ਫਿਰ ਬਾਬਾ ਜੀ ਨਾਲ ਸੰਪਰਕ ਹੋਇਆ ਮੇਰੀ ਫੈਮਿਲੀ ਦਾ ਸਿਹਰੀ ਨੂੰ ਹਾਲਾਤ ਸਾਰਾ ਪਤਾ ਪਰ ਉੱਥੇ ਤੁਹਾਨੂੰ ਕੀ ਸਮੱਸਿਆਵਾਂ ਦੇ ਰਹੀਆਂ ਸੀਗੇ ਸਮਸਿਆ ਜੀ ਜਦੋਂ ਮੈਨੂੰ ਉਹਨਾਂ ਨੇ ਭੇਜਿਆ ਸੀਗਾ ਅਸੀਂ ਉੱਥੇ 26 ਤਰੀਕ ਨੂੰ ਗਏ ਆ 27 ਤਰੀਕ ਨੂੰ ਮੈਂ ਆਫਿਸ ਵਿੱਚ ਰਹੀ ਆ 28 ਤਰੀਕ ਨੂੰ ਉਹਨਾਂ ਨੇ ਮੈਨੂੰ ਕੰਮ ਤੇ ਭੇਜਿਆ ਸੀਗਾ ਔਰ ਉਹ ਉੱਥੇ ਜਣੀ ਕਿ ਸ਼ੂਟਿੰਗ ਵਗੈਰਾ ਕਰਦੇ ਸੀਗੇ ਜੈਂਸ ਉੱਥੇ ਮੈਨੂੰ ਭੇਜਿਆ ਸੀ ਆਫਿਸ ਦੇ ਵਿੱਚ ਪੂਰੀ ਰਾਤ ਨੂੰ ਮੈਨੂੰ ਇੱਕ ਰੂਮ ਵਗੈਰਾ ਸੀਗਾ ਕਿਤੇ ਖਲਾ ਪਿਆ ਉੱਥੇ ਛੱਡ ਕੇ ਉਹਦੇ ਉੱਤੇ ਅਸਲੇ ਵਗੈਰੇ ਪਏ ਸੀ ਜਣੀ ਕਿ ਫੋਨ ਮੈਨੂੰ ਦਿੱਤਾ ਸੀ ਪਰ ਮੈਂ ਵੀਡੀਓ ਵੀ ਪਾਈ ਆ ਆਪਣੀ ਫੈਮਿਲੀ ਨੂੰ ਸਾਰੀਆਂ ਬਣਾ ਕੇ ਉੱਥੇ ਇਕੱਲੇ ਅਸਲੇ ਸੀ ਇਕੱਲੀ ਮੈਂ ਹੀ ਸੀ ਹੋਰ ਨਹੀਂ ਸੀਗਾ ਕੋਈ ਵੀ ਤੇ ਨਾ ਕੋ ਉੱਥੇ ਖਾਣ ਪੀਣ ਨੂੰ ਕੁਝ ਵੀ ਨਹੀਂ ਸੀਗਾ ਫਿਰ ਸੁਬਾ ਨੂੰ ਮੈਨੂੰ 9 ਵਜੇ ਉੱਥੋਂ ਲੈ ਆਉਂਦੇ ਸੀਗੇ ਜਿਹੜਾ ਕੀਤਾ ਹੁੰਦੇ ਤੁਹਾਨੂੰ ਪੇਮਟ ਹੋਈ ਉੱਥੇ ਨਹੀਂ ਜੀ ਖਾਣਾ ਵੀ ਘਰ ਦਿੰਦੇ ਸੀ ਖਾਣਾ ਵੀ ਘਰ ਹਾਂਜੀ ਇੱਕ ਟਾਈਮ ਦਿੰਦੇ ਸੀ ਰਾਤ ਦੇ ਟਾਈਮਾਂ ਸਿਰਫ ਇੱਕ ਟਾਈਮ ਪਰਿਵਾਰ ਦੇ ਹਾਂਜੀ ਇੱਕ ਟਾਈਮ ਖਾਣਾ ਦਿੰਦੇ ਸੀ ਰਾਤ ਨੂੰ ਜਦ ਸੁਬਾ ਉੱਠਦੇ ਸੀ 5 ਵਜੇ ਵੀ ਕੰਮ ਕਰਦੀ ਸੀ ਸਾਰੀ ਦਿਹਾੜੀ ਰਾਤ ਨੂੰ ਖਾਣਾ ਬਣਾਉਂਦੇ ਸੀ ਮੈਡਮ 4 ਵਜੇ ਉਦੋਂ ਖਾਣਾ ਦਿੰਦੇ ਸੀ ਹਾਂਜੀ ਹੋਰ ਕਿੰਨੀਆਂ ਕੁ ਲੜਕੀਆਂ ਤੁਹਾਡੇ ਕੋਲ ਉੱਥੇ ਆਫਿਸ ਵਿੱਚ 10 ਕੁੜੀਆਂ ਹੋਰ ਬੈਠੀਆਂ ਸੀ ਪੰਜਾਬ ਦੀਆਂ ਇਹ ਆਵਦੀਆਂ ਤਾਂ ਤਿੰਨ ਹੀ ਸੀ ਸਰ ਹਾਂਜੀ ਜਿਹੜੇ ਪੰਜਾਬ ਦੀ ਕੁੜੀਆਂ ਮੁੰਡੇ ਜ਼ਿਆਦਾ ਉਜੇਸ਼ਨ ਦੇ ਗੈਟ ਨੂੰ ਢੰਗ ਨਾਲ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹਾਂਜੀ ਮੈਂ ਇਹ ਬੇਨਤੀ ਕਰਦੀਆਂ ਵੀ ਜੰਟਾ ਦੇ ਤੁਹਾਨੂੰ ਨਾ ਜਾਓ ਵੀ ਬੱਚ ਕੇ ਕਹਿ ਕੇ ਕਿ ਤੋਂ ਹੋਰ ਦਾ ਪਾਸਪੋਰਟ ਜਦੋਂ ਫੜ ਲੈਂਦੇ ਮੁੜ ਕੇ ਪੈਸਾ ਨਹੀਂ ਮੰਗ ਕਰਦੇ ਆ ਫਿਰ ਦਿੰਦੇ ਨਹੀਂਗੇ ਫਿਰ ਆਪਦੀ ਮਰਜ਼ੀ ਨਾਲ ਜਿੱਥੇ ਜੀ ਕਰਦਾ ਉੱਥੇ ਭੇਜਦੀ ਆ ਤੇ ਬਹੁਤ ਤੁਹਾਨੂੰ ਵਾਪਸ ਵੀ ਗਾਇਆ ਬਾਬਾ ਜੀ ਦਾ ਕਹਿੰਦੇ ਜਿੰਨੇ ਬਾਬਾ ਜੀ ਨੂੰ ਕੁਝ ਹਾਂਜੀ ਬਾਬਾ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਆ ਮੈਨੂੰ ਮੇਰੇ ਬੱਚਾ ਚ ਵਾਪਸ ਭੇਜ ਜਾਵਾ ਬੜੀ ਦਰਦ ਕਹਾਣੀ ਹੈ ਇਸ ਬੱਚੀ ਦੀ ਕਿਉਂਕਿ ਤਕਰੀਬਨ 25 ਅਪ੍ਰੈਲ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਕਿ ਇਸ ਤਰ੍ਹਾਂ ਸਾਡੀ ਲੜਕੀ ਨੂੰ ਲੈ ਕੇ ਗਏ ਸੀਗੇ ਦੁਬਈ ਦੁਬਈ ਤੋਂ ਇਹਨਾਂ ਨੇ ਕਿ ਜਿਹੜਾ ਹੈਗਾ ਕਿਸੇ ਨੂੰ ਇਹ ਕਿ ਵੀ ਤੁਹਾਨੂੰ ਅੱਗੇ ਨੌਕਰੀ ਮਿਲ ਜੂਗੀ 420 ਡਾਲਰ ਦੇ ਵਾਂਗ 70000 ਗਰੀਬ ਦੇ ਕੋਲੋਂ ਲੈ ਵੀ ਲਿਆ ਦੋ ਬੱਚੇ ਆ ਆ ਉਹਨੇ ਆਪਣੇ ਜੋ ਕੁਝ ਸੀਗਾ ਥੋੜਾ ਬੋਧਾ ਵੀ ਸਾਡੇ ਬੱਚਿਆਂ ਦਾ ਭਲਾ ਹੋ ਜੂਵੇ ਬੱਚਿਆਂ ਨੂੰ ਅਸੀਂ ਪੜਾ ਲਈਏ ਤੋਂ ਕਿਵਰ ਬੰਦਾ ਫੈਸਲਾ ਇਹੋ ਜਿਹਾ ਲੈ ਲੀਂਦਾ ਸਾਡਾ ਸਾਡੇ ਏਜੰਟ ਐ ਇਹੋ ਜਿਹਾ ਗੁੰਮਰਾਹ ਕਰਦੇ ਆ ਵੀ ਤੈਨੂੰ 400 ਡਾਲਰ ਮਹੀਨੇ ਦੇ 400 ਡਾਲਰ ਅਗਲਾ ਚੋਣਦਾ ਵੀ ਮੈਨੂੰ 35-40000 ਰੁਪਏ ਮਿਲ ਜੂਗਾ ਸਾਡੇ ਪਰਿਵਾਰ ਦੀ ਗਰੀਬੀ ਚੱਕੀ ਚੂ ਪਰ ਇਹ ਸਾਰੇ ਕਰਦੇ ਚੀਟਾਂਗਾ ਅੱਗੇ ਜਾ ਕੇ ਕਿੱਥੇ ਵੇਚਦੇ ਆ ਕੀ ਹੁੰਦਾ ਜੋ ਦਰਦ ਖਾਣੀਆਂ ਜੋ ਸਾਨੂੰ ਲੜਕੀ ਦੇ ਇਹਨਾਂ ਦੇ ਪਹਿਲਾਂ ਆਣ ਕੇ ਪਰਿਵਾਰ ਨੇ ਦਿੱਛਿਆ ਕਿਸ ਤਰ੍ਹਾਂ ਸਾਡੀ ਕੋਈ ਹੈਲਪ ਕਰੋ ਅਸੀਂ ਉਹ ਮੈਸਿਸ ਨੂੰ ਬੇਨਤੀ ਕੀਤੀ ਤਕਰੀਬਨ 25 ਦੇ ਦਿਨ ਪਹਿਲਾ ਜਿਹੜੇ ਦੇ ਵਿੱਚ ਲੜਕੀ ਵਾਪਸ ਕਰਿਆਗੀ ਅਸੀਂ ਪਹਿਲਾਂ ਵੀ ਬੇਨਤੀ ਕਰਦੇ ਹਾਂ ਸਭ ਤੋਂ ਬਾਅਦ ਧੰਨਵਾਦ ਦਾ ਗੁਰੂ ਨਾਨਕ ਪਾਸ਼ਾ ਦੀ ਧਰਤੀ ਦਾ ਉਹਦੇ ਚਰਨਾਂ ਦਾ ਕਿ ਉਹਨਾਂ ਨੇ ਕਿਰਪਾ ਕੀਤੀ ਇਹ ਪਰਿਵਾਰ ਕੋ ਵਾਪਸ ਆਈ ਇਹ ਪਰਿਵਾਰ ਵਿੱਚ ਉਹਨਾਂ ਇੱਕ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਤੇ ਦੂਸਰਾ ਉਹਦੇ ਵਿੱਚ ਅਸੀਂ ਐਮਬੈਸੀ ਦਾ ਵੀ ਬਹੁਤ-ਬਹੁਤ ਭਾਰਤੀ ਐਮਬੈਸੀ ਦਾ ਧੰਨਵਾਦ ਕਰਦੇ ਜਿੰਨੇ ਵੀ ਉੱਥੇ ਅਧਿਕਾਰੀ ਆ ਸੋ ਉਹਨਾਂ ਨੇ ਉਸ ਗੱਲ ਨੂੰ ਸੁਣਿਆ ਇਹਦੀ ਹੈਲਪ ਕੀਤੀ ਵਾਪਸ ਲਿਆਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਅਰਵਿੰਦ ਸ਼ਰਮਾ ਆਪਣੇ ਵਿੱਚ ਬਹੁਤ ਅਰਵਿੰਦ ਸ਼ਰਮਾ ਨਾਮ ਦਾ ਕੋਈ ਜਿਹੜਾ ਹੈ ਉੱਥੇ ਅਫੀਸਰ ਆ ਅਸੀਂ ਉਹਦਾ ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ ਵੀ ਉਹਨਾਂ ਦਾ ਧੰਨਵਾਦ ਲੈਟਰ ਭੇਜਾਂਗੇ ਕਿਉਂਕਿ ਇੱਕ ਕਿਸੇ ਗੁੰਮਰਾਹ ਹੋ ਕੇ ਕਿਸੇ ਤਰ੍ਹਾਂ ਇੱਕ ਪਰਿਵਾਰ ਦਾ ਉਹ ਜਿਹੜਾ ਹੈ ਇਸ ਤਰ੍ਹਾਂ ਅਲੱਗ ਹੋ ਜਾਣਾ ਉਹ ਵੀ ਸੀਰੀਅਸ ਵਰਗੇ ਮੁਲਕ ਵਿੱਚ ਚੱਲ ਜਾਣਾ ਜਿੱਥੇ ਜਾ ਕੇ ਸੀ ਕੋਈ ਜ਼ਿਆਦਾ ਹਾਲਾਤ ਉੱਥੇ ਨਾਰਮਲ ਨਹੀਂ ਤੇ ਸੋ ਇਹ ਤਾਂ ਗੁਰੂ ਮਾਸਾ ਦੀ ਕਿਰਪਾ ਹੋਈ ਸੀ ਧੰਨਵਾਦ ਕਰਦੇ ਆ ਗੁਰੂ ਪਾਤਸ਼ਾਹ ਦੇ ਚਰਨਾ ਚ ਅਰਦਾਸ ਕਰਦੇ ਆ ਤੇ ਅਸੀਂ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਜਿਹੜੇ ਟ੍ਰੈਵਲ ਏਜੰਟਾ ਇਹਨਾਂ ਦੇ ਟਾਈ ਨਾ ਚੜੂ ਇਹ ਆਪਣੇ ਪੈਸੇ ਲੈ ਲੈਂਦੇ ਆ ਫਿਰ ਵੀ ਇਹਨਾਂ ਦੇ ਕੋਲ ਕਹਿੰਦੇ ਸੀਗੇ ਵੀ ਸਾਨੂੰ 7000 ਅਮਰੀਕੀ ਡਾਲਰ ਦਿਓਗੇ ਇਹ ਤਾਂ ਤੁਹਾਨੂੰ ਇਸੀ ਵਾਪਸ ਭੇਜਣਾ ਕੋਈ ਪਹਿਲੀ ਲੜਕੀ ਹੈ ਜਿਹੜੀ ਬਿਨਾਂ ਪੈਸਿਆਂ ਦਿੱਤੇ ਤੋਂ ਇਹ ਘਰ ਵਾਪਸ ਆਈ ਹੈ ਗੁਰੂ ਪਾਸਾ ਕਿਰਪਾ ਕਰਨ ਇਹੋ ਜੀ ਆਪਤ ਇਹੋ ਜੇ ਦਿਨ ਕਿਸੇ ਨੂੰ ਨਾ ਦਿਖਾਓ ਜਿਹੜੀ ਹਾਲਤ ਇਹਨਾਂ ਨੇ ਇਹਨੇ ਉੱਥੇ ਲੜਕੀ ਨੇ ਦੇਖੀ ਹੈ ਤਾਂ ਤੁਹਾਨੂੰ ਦੱਸ ਸਕਦੀਆਂ ਪਰ ਜੋ ਇਸ ਪਰਿਵਾਰ ਦੀ ਹਾਲਤ ਸੀ ਕਿ ਸਾਡੇ ਬੱਚੇ ਕਿੱਥੇ ਜਾਣਗੇ ਸਾਡੇ ਮਾਪੇ ਵਾਸਤੇ ਕੋੜਾ ਵੱਡਾ ਦੁੱਖ ਸੀ ਤੇ ਸਾਡੇ ਵਾਸਤੇ ਵੀ ਬਹੁਤ ਵੱਡਾ ਦਰਦ ਸੀ ਗੁਰੂ ਪਾਸੰਨੇ ਕਿਰਪਾ ਕੀਤੀ ਅਮੀਰ ਕੀਤੀ ਹੈ ਸੋ ਅਸੀਂ ਜ਼ਰੂਰ ਬੇਨਤੀ ਕਰਾਂਗੇ ਬਾਹਰ ਜ਼ਰੂਰ ਜਾਓ ਇਹ ਜਿਹੜੇ ਇਹੋ ਜਿਹੇ ਟਰੈਵਲ ਏਜੰਟਾਂ ਦੇ ਕੋਲ ਬਿਲਕੁਲ ਨਾ ਫਸੋ ਜਿਹੜੇ ਟਰੈਵਲ ਏਜੰਟ ਇਹਦਾ ਧੋਖਾ ਕਰਕੇ ਕਈ ਵਾਰ ਸਾਨੂੰ ਇਹ ਵੀ ਕਹਿ ਦਿੰਦੇ ਅਸੀਂ ਪਾਸ ਪੈਸੇ ਵੀ ਕੋਲੋਂ ਲਾ ਦਾਂਗੇ ਇਹਨਾਂ ਦਾ ਸਭ ਤੋਂ ਜ਼ਿਆਦਾ ਗਰੀਬ ਉਹਨਾਂ ਲੋਕਾਂ ਤੇ ਕਰ ਜਾਂਦੇ ਨੇ ਥੋੜਾ ਕਮਜ਼ੋਰ ਵਰਗ ਆ ਉਹਨਾਂ ਦੇ ਨੂੰ ਹਾਲਤ ਦਿੰਦੇ ਆ ਤਾਂ ਕਿ ਇਹ ਲੋਕ ਪ੍ਰਭਾਵਿਤ ਹੋ ਕੇ ਚਲੇ ਜਾਣ ਪਰ ਇਹਨਾਂ ਦਾ ਹੱਥੇ ਸ਼ੋਸ਼ਣ ਹੁੰਦਾ ਅਸੀਂ ਇਹ ਗੱਲ ਨੂੰ ਅੱਗੇ ਵੀ ਸੰਸਦ ਵਿੱਚ ਵੀ ਠਾਾਇਆ ਸੀ ਜਦੋਂ ਮਾਰਕੀਟ ਤੋਂ ਕਾਣੀਆਂ ਬੀਬੀਆਂ ਆਈਆਂ ਤੇ ਅਸੀਂ ਇਹਨੂੰ ਹੁਣ ਵੀ ਆਉਣ ਵਾਲੇ ਸਮੇਂ ਸੰਸਦ 'ਚ ਠਾਾਵਾਂਗੇ ਇਹ ਵੀਜ਼ਾ ਤਾਂ ਸੀਰੀਆ ਦਾ ਮਿਲਦਾ ਹੀ ਨਹੀਂ ਇੰਡੀਆ ਤੋਂ ਮਿਲਣਾ ਸੀ ਪਰ ਇਹ ਸਾਰਾ ਕੁਝ ਧੋਖਾ ਹੀ ਸੀਗਾ ਇੱਥੋਂ ਦੁਬਈ ਲੱਗਾ ਦੁਬਈ ਤੋਂ ਜਿਹੜਾ ਹੈਗਾ ਇਹ ਹੋਰ ਮੁਲਕ ਜਾਰਡਨ ਜੌਰਡਨ ਦਾ ਕੈਕਿਟ ਜੌਰਡਨ ਦਾ ਕੁਝ ਸੀਰੀਅਸ ਹੈ ਸੀਰੀਅਸ ਹੈਰ ਕਹਿ ਕੇ ਇਸ ਤਰ੍ਹਾਂ ਇਹਨਾਂ ਨੂੰ ਹਾਂ ਗੁੰਮਰਾਹ ਕਰਦੇ ਰਹੇ ਪਰ ਇਹਨਾਂ ਦਾ ਅਸਲ ਜਿਹੜੀ ਸੀਗਾ ਇਹਨਾਂ ਦਾ ਤਾਂ ਮਕਸਦ ਵੀ ਮੈਂ ਭਾਂਡੇ ਮਾਜਣੇ ਆ ਮੈਂ ਸੇਵਾ ਕਰਨੀ ਹੈ ਡਿਊਟੀ ਕਰਨੀ ਹੈ ਮੈਨੂੰ ਮੇਰੇ ਪੈਸੇ ਦਿਓ ਪਰ ਉਹਨਾਂ ਨੇ ਪੈਸੇ ਦੀ ਦੇਣੇ ਆ ਦੱਸਦੇ ਕੁੱਟ ਕੇ ਨੂੰ ਜਲੀਲ ਕਰਦੇ ਸੀ ਸੋ ਇਹੋ ਜੰਪਰ ਕੇ ਕੀਤਾ ਹੈ ਸਾਡੇ ਕੋਲ ਇਹਨਾਂ ਦਾ ਪਰਿਵਾਰ ਆਇਆ ਸੀ 25 ਅਪ੍ਰੈਲ ਨੂੰ ਇਸ ਇਸ ਤਰ੍ਹਾਂ ਸਾਡੀ ਲੜਕੀ ਉੱਥੇ ਫਸ ਚੁੱਕੀ ਹੈ ਸੋ ਸਾਡੀ ਹੈਲਪ ਕੀਤੀ ਜਾਵੇ ਅਸੀਂ ਥਰੂ ਐਮਬੈਸੀ ਇਹ ਲੈ ਕੇ ਜੰਦੀ ਘਰ ਵਾਪਸ ਵੀ ਦਿੱਤੀ ਆ तकरीबन ਇਹ 19 ਮਈ ਨੂੰ ਆ ਗਿਆ 25 April ਤੋਂ 19 ਮਈ ਨੂੰ 25 ਦਿਨਾਂ ਦੇ ਵਿੱਚ ਘਰ ਵਾਪਸ ਨੂੰ ਲਗਾਤਾਰ ਪੰਜਾਬ ਦੇ ਨੌਜਵਾਨ ਜਿਹੜੇ ਸਕਾਰ ਹੋ ਰਹੇ ਠੱਗੀ ਦਾ ਘੰਟਾ ਦੀ ਕੀ ਕਹਿਣਗੇ ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਜਾਓ ਜਮ ਜਮ ਕੇ ਜਾਓ ਅਸੀਂ ਜਾਣਾ ਕਿਤੇ ਪੜ੍ਹ ਲਿਖ ਕੇ ਜਾਓ ਤੁਹਾਡਾ ਆਦਮ ਸਤਕਾਰ ਤੁਹਾਡਾ ਹੋਵੇ ਸਾਡੇ ਮੁਲਕ ਦਾ ਆਦਮ ਸਤਕਾਰ ਹੋਵੇ ਸੋ ਜਦੋਂ ਅਸੀਂ ਇਹ ਘੰਟਾ ਦੇ ਸਿਰੋ ਜਿਹੜੇ ਜਿਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਬਣਾਇਆ ਹੋਇਆ ਗੁੰਮਰਾਹ ਕਰਦੇ ਆ ਲੈ ਜਾਂਦੇ ਕਿਤੇ ਆ ਅੱਗੇ ਵੇਚ ਦਿੰਦੇ ਆ ਇਹ ਤਾਂ ਗੁਰੂ ਮਾਰਾ ਨੇ ਕਿਰਪਾ ਕਰਤੀ ਲੜਕੀ ਵਾਪਸ ਆ ਗਈ ਹੈ ਸੋ ਬਹੁਤ ਘਰਾਂ ਦੇ ਦਰਦ ਜਿਹੜੇ ਆ ਉਹ ਜਾ ਸ਼ਬਦਾਂ ਦੇ ਨਾਲ ਜਾਂ ਰੁਪਈਆਂ ਦੇ ਨਾਲ ਨਹੀਂ ਚੱਲਦੇ ਉਹਦੇ ਨਾਲ ਇੱਕ ਬਹੁਤ ਵੱਡੀ ਕੜੀ ਹੁੰਦੀ ਹੈ ਬੱਚਿਆਂ ਵਾਸਤੇ ਮਾਂ ਪਰਿਵਾਰ ਦੀ ਇੱਕ ਪਰਿਵਾਰ ਜਿਹੜਾ ਸੀਗਾ ਇਹ ਇਹ ਚਾਹੇ ਨਾ ਲਾਲਚ ਕਹ ਲਓ ਜਾਂ ਚੰਗੇ ਭਵਿੱਖ ਦੀ ਆਸ਼ ਕਰਕੇ ਸੋ ਇਹੋ ਜਿਹਾ ਸੀ ਕਿਹਾ ਨੇ ਕਿ ਇਹ ਨੂੰ ਕੋ ਇਹੋ ਜਿਹੇ ਸਬਜ਼ ਬਾਗ ਦਿਖਾਉਂਦਾ ਤੇ ਕਦੇ ਇਹੋ ਜਿਹੇ ਏਜੰਟਾਂ ਦੇ ਟਾਈ ਨਾਲ ਚੜੋ ਉਹਨਾਂ ਦੀਆਂ ਗੱਲਾਂ ਨਾ ਸੁਣੋ ਉਹ ਤੁਹਾਡੇ ਸਾਦਗੀ ਦਾ ਤੁਹਾਨੂੰ ਅਨਪੜਤਾ ਦਾ ਨਜਾਇਜ਼ ਫਾਇਦਾ ਠਾਉਂਦੇ ਬਾਬਾ ਜੀ ਪੰਜਾਬ ਦੇ ਡੀਜੀਪੀ ਨੂੰ ਮਿਲੇ ਸੀ ਕਿ ਉਸ ਤੋਂ ਬਾਅਦ ਕਿ ਟ੍ਰੈਵਲ ਏਜੰਟਾਂ ਦੇ ਕੋਈ ਕਾਰਵਾਈ ਨਹੀਂ ਹੋਣਾ ਟ੍ਰੈਵਲ ਏਜੰਟਾਂ ਤੇ ਕੋਈ ਜਦੋਂ ਬਾਹਰ ਜਾਂਦਾ ਕੋਈ ਜਾ ਕੇ ਦੱਸਦਾ ਤੇ ਨਹੀਂ ਡੀਜੀਪੀ ਨੂੰ ਨਾ ਕੁਝ ਨੇ ਅਸੀਂ ਅਸੀਂ ਜਾ ਕੇ ਕਿਹਾ ਨਾ ਗਲਤਾ ਹੁਣ ਜਿਹੜਾ ਹੈਗਾ ਵਿਕਟਮ ਆ ਉਹ ਖੜੇ ਉਹ ਸਾਰਿਆਂ ਦੇ ਉੱਤੇ ਹੋ ਜਾਂਦੀ ਹੈ ਜਦੋਂ ਬਾਹਰੋਂ ਆ ਜਾਂਦੇ ਬਹੁਤੇ ਲੜਕੇ ਸਾਡੋ ਮਾਪੇ ਆਉਂਦੇ ਆ ਕਿ ਬਾਬਾ ਜੀ ਸਾਡੀ ਹੈਲਪ ਕਰੋ ਕਰਦੇ ਆ ਮੁਰਕੇ ਜਦੋਂ ਤੋਂ ਆਉਂਦਾ ਹੁੰਦੇ ਉਹ ਜਾ ਕੇ ਦੱਸਦੇ ਵੀ ਨਹੀਂ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਦੇਖਣਾ ਨਹੀਂ ਚਾਹੁੰਦੇ ਤੇ ਫਿਰ ਉਹਦੇ ਜਾ ਕੇ ਡੀਜੀਪੀ ਕਰੂਗਾ ਬਾਬਾ ਜੀ ਕੀ ਕਰਨਗੇ ਕੁੱਕੇ ਅਸੀਂ ਇਹ ਜਿਹੜੀ ਗੇਮ ਆ ਅਸੀਂ ਬਾਰ ਬਾਰ ਖੇਡਦੇ ਆ ਸੋ ਜਦੋਂ ਉਹ ਬੰਦਾ ਫਸ ਜਾਂਦਾ ਉਹਦੋਂ ਹੀ ਅਸੀਂ ਪਰ ਉਸ ਨੂੰ ਜਾਣੇ ਉਹਨਾਂ ਬਾਬਾ ਜੀ ਕੋ ਆਉਂਦੇ ਕਿਉਂਕਿ ਜਿੰਨਾ ਚਿਰ ਹੈਗਾ ਨੰਗੇ ਬੰਦਾ ਸਾਡੂ ਪੈਸੇ ਲੱਗ ਗਿਆ ਤੇ ਕਿਸੇ ਨੂੰ ਵੀ ਦਰਾਜ ਨਹੀਂ ਹੁਣ ਤੱਕ ਬਾਬਾ ਜੀ ਕਿੰਨਿਆ ਕੋ ਲੜਕੇ ਜਿਹੜੇ ਜੀਵਨ 100 ਦੇ ਕਰੀਬ ਜਿਹੜੇ ਹੈਗੇ ਲੜਕੇ ਲੜਕੀਆਂ ਵਾਪਸ ਆ ਚੁੱਕੇ ਆ ਜਿੱਥੇ ਜਿੱਥੇ ਵੀ ਸਾਨੂੰ ਮੈਸੇਜ ਆਉਂਦਾ ਜਾਂ ਸਾਡੇ ਨਾਲ ਸੰਪਰਕ ਕਰਦੇ ਅਸੀਂ ਕੋਸ਼ਿਸ਼ ਕਰਦੇ ਆ ਕਿ ਉਹ ਅਰ ਵਾਪਸ ਆਵੇ ਕਿਉਂਕਿ ਇਹ ਸਾਡਾ ਕਿਤੇ ਵੀ ਚੱਲ ਗਿਆ ਇਹੋ ਜਿਹਾ ਧੋਖਾ ਕਿਸੇ ਨਾਲ ਵੀ ਹੋ ਸਕਦਾ ਔਰ ਉਹਦੇ ਉਹਦੀ ਹੈਲਪ ਕਰਨਾ ਸਾਡਾ ਫਰਜ਼ ਬਣਦਾ ਅਸੀਂ ਕੋਸ਼ਿਸ਼ ਕਰਦੇ ਆ ਕਿ ਉਹਦੀ ਪੂਰੀ ਹੈਲਪ ਕੀਤੀ ਜਾਵੇ ਕਿ ਸੋ ਸਾਡੇ ਕੋਲ ਇੱਕ ਹੁਣ ਵੀ ਇਹ ਬੱਚਾ ਜਿਹੜਾ 22 ਸਾਲ ਤੋਂ ਵਾਪਸ ਨਹੀਂ ਆ ਸਕਿਆ ਉਹ ਉਹਦੇ ਵੀ ਪਾਸਪੋਰਟ ਦਾ ਰੌਲਾ ਕੋਈ ਸਮੱਸਿਆ ਹੈ ਉਹ ਅਸੀਂ ਸਾਂਝੀ ਕਰ ਰਹੇ ਹਾਂ ਨਾਲੇ ਸਮਝੂ ਵੀ ਵਾਪਸ ਹੋਊ ਕਿਉਂਕਿ ਸਾਡਾ ਫਰਜ਼ ਹੈ ਕਿ ਸਾਡੇ ਕੋਲ ਕੋਈ ਵੀ ਦਰਦ ਲੈ ਕੇ ਆਉਂਦਾ ਸਾਨੂੰ ਕੋਈ ਗੱਲ ਦੱਸਦਾ ਅਸੀਂ ਉੱਥੇ ਕੁਝ ਕਰ ਸਕਦੇ ਆ ਹੈਲਪ ਕਰ ਸਕਦੇ ਆ ਅਸੀਂ ਆਪਣੀ ਡਿਊਟੀ ਨਿਭਾਉਣੀ ਹੈ